ਸਤਿ ਸ਼੍ਰੀ ਅਕਾਲ ਜੀ, Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਕਰਨਲ ਬਾਠ ਦੀ ਕੁੱਟਮਾਰ ਦਾ ਮਾਮਲਾ ਹੁਣ ਨਵਾਂ ਮੋੜ ਲੈ ਗਿਆ। ਅੱਜ ਡੀਸੀ ਆਫਿਸ ਦੇ ਸਾਹਮਣੇ ਪਰਿਵਾਰ ਵੱਲੋਂ ਇਕੱਠ ਸੱਦਿਆ ਗਿਆ ਸੀ, ਬਹੁਤ ਵੱਡਾ ਇਕੱਠ ਹੋਇਆ। ਵੱਡਾ ਇਕੱਠ, ਧਰਨਾ ਜਿਹੜਾ ਹੈ, ਪ੍ਰਦਰਸ਼ਨ ਧਰਨਾ, ਪੱਕਾ ਮੋਰਚਾ ਲੱਗ ਗਿਆ ਔਰ ਵੱਡੀ ਗਿਣਤੀ 'ਚ ਸਾਬਕਾ ਫੌਜੀ ਦੇਖਣ ਨੂੰ ਮਿਲੇ। ਔਰ ਉੱਥੇ ਜਿਸ ਤਰੀਕੇ ਨਾਲ ਪਰਿਵਾਰ ਨੇ ਹੁਣ ਜਿਹੜੀ ਮੰਗ ਕੀਤੀ ਹੈ, ਬਲਕਿ ਮੰਗਾਂ ਕੀਤੀਆਂ ਨੇ, ਵੱਡੀ ਮੰਗ ਇਹ ਹੈ ਕਿ ਐਸਐਸਪੀ ਨਾਨਕ ਸਿੰਘ ਨੂੰ ਬਦਲੋ ਪਹਿਲਾਂ ਤਾਂ, ਤੇ ਦੂਜਾ ਜਿਹੜੇ ਇੰਸਪੈਕਟਰ ਨੇ, ਇੰਸਪੈਕਟਰ ਰੌਣੀ ਸਿੰਘ, ਇੰਸਪੈਕਟਰ ਹੈਰੀ ਬੋਪਾਰਾਏ, ਹਰਜਿੰਦਰ ਸਿੰਘ ਢਿੱਲੋਂ, ਸਮਿੰਦਰ ਸਿੰਘ, ਸਭ ਨੂੰ ਗ੍ਰਿਫਤਾਰ ਕਰੋ। ਇਸ ਕਿਸਮ ਦੀ ਮੰਗ ਵੀ ਰੱਖੀ ਹੈ। ਪਹਿਲਾਂ ਤਾਂ ਇਹੀ ਮੰਗ ਸੀ ਨਾ ਕਿ ਸੀਬੀਆਈ ਦੀ ਜਾਂਚ ਹੋਵੇ, ਇਸ ਤਰ੍ਹਾਂ ਦੀ ਸੀ। ਇਹ ਜਿਹੜਾ ਕੁਝ ਕਈ ਕਿਸਮ ਦੇ ਨਵੇਂ ਮੋੜ ਹੁਣ ਆ ਰਹੇ ਨੇ, ਕਿਸ ਪਾਸੇ ਨੂੰ ਜਾਊਗੀ ਇਹ ਕਹਾਣੀ। ਔਰ ਚਰਚਾ ਪੁਲਿਸ ਦੇ ਜਿਹੜੀ ਹੈ ਐਕਟ ਦੀ ਵੀ ਹੋਣ ਲੱਗੀ ਕਿ ਸਾਡਾ ਜਿਹੜਾ ਪੁਲਿਸ ਐਕਟ ਹੈ ਨਾ, ਇਹ ਅਠਾਰਾਂ ਸੌ ਇਕਾਹਠ ਦਾ ਬਣਿਆ ਹੋਇਆ, ਜਿਸ ਨੇ ਜਿਹੜੀਆਂ ਪਾਵਰਸ ਤੇ ਡਿਊਟੀਆਂ ਦਿੱਤੀਆਂ ਨੇ ਕ੍ਰਾਈਮ ਰੋਕਣ ਲਈ, ਕਿੱਥੇ ਇਹ ਜਾ ਕੇ ਬਿਨਾਂ ਵਾਰੰਟ ਤੋਂ ਜਾ ਕੇ ਛਾਪੇ ਮਾਰ ਸਕਦੇ ਨੇ, ਕਿੰਨੀ ਕੁ ਪਾਵਰ ਹੈ ਇਹ ਵੀ। ਤੇ ਨਾਲ ਹੁਣ ਗੱਲਾਂ ਇਹ ਵੀ ਆ ਗਈਆਂ ਕਿ ਉਹਦੇ ਰਾਤ ਨੂੰ ਹੋਇਆ ਕੀ ਸੀ। ਪੰਤਾਲੀ ਮਿੰਟ ਜੋ ਇਹ ਡਰਾਮਾ ਚੱਲਿਆ, ਤੇਰਾਂ ਤੇ ਚੌਦਾਂ ਮਾਰਚ ਦੀ, ਤੇਰਾਂ ਮਾਰਚ ਦੀ ਰਾਤ ਖਤਮ ਹੋ ਰਹੀ ਸੀ, ਚੌਦਾਂ ਮਾਰਚ ਜਿਹੜਾ ਸ਼ੁਰੂ ਹੋ ਰਿਹਾ ਸੀ ਜਦੋਂ ਇਹ ਸਾਰੀ ਗੱਲਬਾਤ ਹੋਈ ਹੈ। ਹੁਣ ਜਿਹੜੇ ਗਵਾਹ ਵੀ ਆ ਗਏ ਮੀਡੀਆ 'ਚ, ਜਿਸ ਕਿਸਮ ਦੀਆਂ ਗੱਲਾਂ ਉਹ ਦੱਸ ਰਹੇ ਨੇ, ਇਹ ਸਾਰੀ ਗੱਲਬਾਤ ਇਸ ਵੀਡੀਓ 'ਚ ਆਪਾਂ ਕਰਨੀ ਹੈ ਜੋ ਨਵਾਂ ਮੋੜ ਆਇਆ। ਪਿਛਲੀ ਵੀਡੀਓ 'ਚ ਮੈਂ ਤੁਹਾਨੂੰ ਥੋੜ੍ਹੀ ਕਹਾਣੀ ਦੱਸਣ ਦੀ ਕੋਸ਼ਿਸ਼ ਕੀਤੀ ਸੀ, ਨਾਲੇ ਜਿਹੜਾ ਵਿਚੋਲਾ ਬਣਿਆ ਸੀ ਮੇਜਰ ਅਮਰਦੀਪ ਸਿੰਘ, ਜਿਹੜੀ ਵੀਡੀਓ ਵਾਇਰਲ ਹੋਈ ਹੈ ਜਿਹਦੇ 'ਚ ਮਾਫੀ ਮੰਗ ਰਹੇ ਨੇ ਇੰਸਪੈਕਟਰ, ਭੈਣ ਜੀ ਸਾਨੂੰ ਮਾਫ ਕਰ ਦਿਓ, ਉਹ ਜਿਹੜੀ ਉਹ ਇੱਕ ਨਵਾਂ ਮੋੜ ਸੀ। ਅੱਜ ਹੁਣ ਜਦੋਂ ਦਾ ਧਰਨਾ ਰੱਖਿਆ, ਪੱਕਾ ਧਰਨਾ, ਜਿਹਦੇ 'ਚ ਡੀਸੀ ਨੇ ਆ ਕੇ ਪੁੱਛਿਆ ਕਿ ਤੁਸੀਂ ਦੱਸੋ, ਤੇ ਉਹ ਵੀ ਤੁਸੀਂ ਧਰਨਾ ਚੱਕ ਲਓ, ਜਾਂਚ ਹੋ ਰਹੀ ਹੈ, ਉਹ ਜਾਂਚ ਨੂੰ ਨਕਾਰਤਾ। ਉਹਦੇ 'ਚ ਵੀ ਇਹ ਵੀ ਮੰਗ ਉੱਠੀ ਹੈ ਕਿ ਜਿਹੜੀ ਜਾਂਚ ਜਿਹੜੀ ਸਿੱਟ ਬਣਾਈ ਹੈ ਉਹਦੇ 'ਚ ਇੱਕ ਫੌਜੀ ਅਫਸਰ ਪਾਇਆ ਜਾਵੇ। ਇਹ ਸਾਰੀਆਂ ਗੱਲਾਂ ਜਿਹੜੀਆਂ ਆਪਾਂ ਕਰਦੇ ਹਾਂ ਇਸ ਵੀਡੀਓ ਦੇ ਵਿੱਚ। ਤੇ ਉਸ ਤੋਂ ਪਹਿਲਾਂ ਇੱਕ ਵਾਰ ਫੇਰ ਮੈਂ ਆਪਣੇ ਸਾਰੇ ਦਰਸ਼ਕਾਂ ਨੂੰ ਜਿਹੜੇ ਨਵੇਂ ਜੁੜੇ ਨੇ, ਜਿਹੜੇ ਮੇਰੇ ਨਾਲ ਲਗਾਤਾਰ ਜੁੜਦੇ ਨੇ ਪਰ ਉਹਨਾਂ ਨੇ ਹਜੇ ਤੱਕ ਇਸ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਤਾਂ ਪਲੀਜ਼ ਉਹ ਇਹ ਚੈਨਲ ਸਬਸਕ੍ਰਾਈਬ ਕਰ ਲੈਣ। ਦੇਖੋ, ਗੱਲ ਇਹਨੂੰ ਆਪਾਂ ਦੋ ਤਿੰਨ ਹਿੱਸਿਆਂ 'ਚ ਦੇਖ ਲਈਏ। ਪਹਿਲੀ ਤਾਂ ਗੱਲ ਹੈ, ਪਿਛਲੀ ਵੀਡੀਓ ਪਈ ਹੈ ਤੁਹਾਡੇ ਕੋਲ ਸਵੇਰ ਵਾਲੀ, ਉਹ 'ਚ ਤੁਸੀਂ ਪੂਰੀ ਕਹਾਣੀ ਇਹ ਦੇਖ ਸਕਦੇ ਹੋ ਕਿ ਕੀ ਹੋਇਆ ਸੀ। ਹੁਣ ਮੈਂ ਇਸ ਵੀਡੀਓ 'ਚ ਦੁਬਾਰਾ ਰਿਪੀਟ ਨਹੀਂ ਕਰਨੀ। ਹੁਣ ਤਾਂ ਮੈਂ ਨਵੀਂ ਗੱਲ ਜਿਹੜੀ ਹੈ, ਨਵਾਂ ਜਿਹੜੀ ਡਿਵੈਲਪਮੈਂਟ ਹੋਈ ਹੈ ਉਹਦੀ ਮੈਂ ਗੱਲ ਕਰਦਾ। ਵੱਡੀ ਡਿਵੈਲਪਮੈਂਟ ਤਾਂ ਇਹ ਹੋਈ ਹੈ ਕਿ ਲੋਕਾਂ ਦਾ ਵੱਡਾ ਹੁੰਗਾਰਾ ਮਿਲਿਆ, ਖਾਸ ਤੌਰ ਤੇ ਆਰਮੀ ਦੇ ਸੇਵਾ ਮੁਕਤ ਜਿਹੜੇ ਫੌਜੀ ਨੇ, ਅਫਸਰ ਨੇ, ਉਹ ਅੱਜ ਦੇਖਣ ਨੂੰ ਮਿਲੇ ਜਦੋਂ ਧਰਨਾ ਲਾਇਆ ਸੀ ਡੀਸੀ ਆਫਿਸ ਦੇ ਸਾਹਮਣੇ।
ਔਰ ਉੱਥੇ ਰਿਤੂ ਬਾਠ ਜਿਹੜੇ ਨੇ, ਜਸਵਿੰਦਰ ਬਾਠ, ਜਸਵਿੰਦਰ ਕੌਰ ਬਾਠ ਜਿਹੜੀ ਕਰਨਲ ਪੁਸ਼ਪਿੰਦਰ ਬਾਠ ਦੀ ਵਾਈਫ ਹੈ, ਉਹਨਾਂ ਨੇ ਜਿਸ ਤਰੀਕੇ ਨਾਲ ਜਾ ਕੇ ਭਾਸ਼ਣ ਦਿੱਤਾ ਔਰ ਜਿਸ ਤਰੀਕੇ ਨਾਲ ਕੁੱਟਮਾਰ ਦੱਸੀ ਗਈ, ਸੱਚਮੁੱਚ ਹੀ ਲੋਕ ਜਿਹੜੇ ਨੇ ਹੈਰਾਨ ਰਹਿ ਗਏ ਵੀ ਇੰਨਾ ਕੁੱਟਿਆ, ਇਸ ਤਰੀਕੇ ਦਾ ਜ਼ੁਲਮ ਹੋਇਆ, ਉਹ ਵੀ ਇੱਕ ਸਰਵੈਂਟ ਕਰਨਲ ਤੇ। ਤੇ ਜਿਹੜਾ ਕਰਨਲ ਆਪਣਾ ਆਇਡੈਂਟੀ ਕਾਰਡ ਵੀ ਦਿਖਾ ਰਿਹਾ ਤੇ ਉਹ 'ਤੇ ਜੇ ਇਸ ਤਰ੍ਹਾਂ ਤੋਂ ਕੁਛ ਹੋ ਸਕਦਾ, ਜੋ ਅੰਗਦ ਨੇ ਦੱਸਿਆ ਉਹਨਾਂ ਦੇ ਬੇਟੇ ਨੇ, ਉਹ ਤੋਂ ਤਾਂ ਬੜੀ ਹੈਰਾਨੀ ਹੁੰਦੀ ਹੈ। ਉਹ ਕਹਿੰਦਾ ਜਿਸ ਤਰੀਕੇ ਨਾਲ ਇਹ ਇਹ ਕਹਿ ਰਹੇ ਸੀ ਕਿ ਇਨ ਇਨ- ਇੱਕ ਇਨਕਾਊਂਟਰ ਕਰਕੇ ਆਏ ਆ, ਕਿਤੇ ਦੂਜਾ ਇਨਕਾਊਂਟਰ ਨਾ ਕਰਵਾ ਬੈਠੇ ਹੋ ਤੁਸੀਂ, ਇਸ ਤਰ੍ਹਾਂ ਦੀ ਗੱਲ ਕੀਤੀ। ਉਹਨੇ ਆਪਣੀਆਂ ਦੋ ਹੈਡ ਇੰਜਰੀ ਦਿਖਾਈਆਂ ਮੀਡੀਆ ਨੂੰ ਤੇ ਕਹਿੰਦਾ ਮੈਨੂੰ ਰੌੜਾਂ ਨਾਲ ਕੁੱਟਿਆ, ਮੇਰੇ ਫਾਦਰ ਬੇਹੋਸ਼ ਹੋ ਗਏ ਤਾਂ ਵੀ ਕੁੱਟੀ ਗਏ, ਇੱਕ ਇੱਕ ਵਾਰੀ ਗੱਡੀ 'ਚ ਬੈਠ ਕੇ ਸੀ, ਬੈਠ ਕੇ ਫਿਰ ਕੁੱਟਿਆ ਉਹਨਾਂ ਨੂੰ। ਇਸ ਕਿਸਮ ਦੀ ਗੱਲ, ਇਹੀ ਗੱਲ ਫਿਰ ਉਹ ਅ, ਜਿਹੜੀ ਹੈ ਉਹਨਾਂ ਦੀ ਮਿਸਿਸ ਬਾਠ ਨੇ ਦੱਸੀ, ਰਿਤੂ ਬਾਠ ਜਾਂ ਜਸਵਿੰਦਰ ਕੌਰ ਬਾਠ ਨੇ ਸਾਰੀ ਜਿਹੜੀ ਆਡੀਅੰਸ ਸੀ ਉਹਦੇ 'ਚ ਦੱਸੀ ਔਰ ਆਡੀਅੰਸ ਬਾਰ-ਬਾਰ ਸ਼ੇਮ ਸ਼ੇਮ ਦੇ ਨਾਅਰੇ ਲੱਗ ਰਹੇ ਸੀ। ਯਾਨੀ ਪੰਜਾਬ ਪੁਲਿਸ ਜਿਸ ਤਰ੍ਹਾਂ ਦੇ ਹਾਲਾਤ, ਇੱਕ ਵੱਡੇ ਚੈਨਲ ਨੇ ਤਾਂ ਇਹ ਵੀ ਕਿਹਾ ਕਿ ਜਿਹੜੇ ਇਨਕਾਊਂਟਰ ਦੀ ਗੱਲ ਕੀਤੀ ਸੀ, ਉਹ ਜਿਹੜਾ ਬੱਚੇ ਨੂੰ ਕਿਡਨੈਪ ਕੀਤਾ ਸੀ ਖੰਨੇ ਤੋਂ, ਤੇ ਉਸ ਦਾ ਜਿਹੜਾ ਇਨਕਾਊਂਟਰ ਹੈ ਉਹਦੇ ਹਵਾਲਾ ਦੇ ਰਹੇ ਸੀ ਕਿ ਇੱਕ ਇਨਕਾਊਂਟਰ ਕਰਕੇ ਆਏ, ਦੂਜਾ ਨਾ ਕਰਵਾ ਦਈਏ। ਇਸ ਕਿਸਮ ਦੀ ਗੱਲ ਵੀ ਜਿਹੜੀ ਹੈ ਲੱਲਨ ਟੌਪ ਤੇ ਦੱਸੀ ਗਈ। ਹੁਣ ਇਹ ਸਾਰੀ ਕਹਾਣੀ ਦੇ ਵਿੱਚ ਜਦੋਂ ਡੀਸੀ ਪਹੁੰਚਦੇ ਨੇ ਉੱਥੇ ਪ੍ਰੀਤੀ ਜਾਦਵ, ਤੇ ਉਹ ਉਹਨਾਂ ਨੂੰ ਕਹਿੰਦੇ ਨੇ ਕਿ ਤੁਸੀਂ ਤੁਹਾਡੀ ਜਦੋਂ ਜਾਂਚ ਚੱਲ ਰਹੀ ਹੈ ਤੁਸੀਂ ਇਹ ਧਰਨਾ ਚੱਕ ਲਓ, ਤੇ ਉਹ ਧਰਨਾ ਚੱਕਣ ਤੋਂ ਇਨਕਾਰ ਕਰ ਦਿੰਦੇ ਨੇ। ਕਹਿੰਦੇ ਹੁਣ ਜਿੰਨਾ ਚਿਰ ਸਾਡੀਆਂ ਮੰਗਾਂ ਨਹੀਂ ਮੰਨੀਆਂ ਜਾਂਦੀਆਂ ਓਨਾ ਚਿਰ ਧਰਨਾ ਨਹੀਂ ਚੱਕਣਾ। ਸਵਾਲ ਤਾਂ ਇਹ ਉੱਠਦਾ ਹੈ ਕਿ ਤੇਰਾਂ ਚੌਦਾਂ ਦੀ ਰਾਤ ਨੂੰ ਇਹ ਹੋਇਆ, ਐਫ ਆਈ ਆਰ ਨਹੀਂ ਹੋਈ, ਐਫ ਆਈ ਆਰ ਲਈ ਕੀ ਕੁਛ ਕਰਨਾ ਪਿਆ, ਯਾਨੀ ਇੱਥੇ ਇਨਸਾਫ ਲੈਣ ਲਈ ਕੀ ਕੁਛ ਕਰਨਾ ਪੈਂਦਾ, ਇਹ ਦੇਖਣ ਵਾਲੀ ਗੱਲ ਹੈ। ਪਹਿਲਾਂ ਤਾਂ ਇਹ ਇਹ ਇੱਕ ਨੁਕਤਾ ਤਾਂ ਇਹੀ ਸਮਝ ਲਈਏ ਕਿ ਜੇ ਆਮ ਬੰਦੇ ਨਾਲ ਜੇ ਕੋਈ ਘਟਨਾ ਵਾਪਰੀ ਤਾਂ ਕਰਨਲ ਸੀ, ਉਹ ਕਰਨਲ ਵੀ ਚੰਗੀ ਫੈਮਿਲੀ ਨਾਲ ਸੰਬੰਧਿਤ, ਮਤਲਬ ਜਿਨ੍ਹਾਂ ਦਾ ਇੱਕ ਰਿਸ਼ਤੇਦਾਰ ਜਨਰਲ ਹੈ, ਜਨਰਲ ਕੇ ਜੀ ਐਸ ਢਿੱਲੋਂ, ਜਿਹਨੇ ਭਗਵੰਤ ਮਾਨ ਨਾਲ ਗੱਲ ਕੀਤੀ, ਮਤਲਬ ਮੁੱਖ ਮੰਤਰੀ ਪੰਜਾਬ ਨਾਲ ਫੋਨ ਤੇ ਗੱਲ ਕੀਤੀ ਕਿ ਤੁਸੀਂ ਇਹਦੇ 'ਚ ਦਖਲ ਦਿਓ, ਤੇ ਹੋ ਸਕਦਾ ਜਿਹੜੀ ਸਿੱਟ ਉਦੋਂ ਬਣੀ ਹੋਵੇ, ਉਦੋਂ ਬਾਅਦ ਹੀ, ਪਹਿਲਾਂ ਤਾਂ ਕੁਛ ਵੀ ਨਹੀਂ ਸੀ ਹੋ ਰਿਹਾ। ਤੋ ਦੁਬਾਰਾ ਐਫ ਆਈ ਆਰ ਜਿਹੜੀ ਲੌਜ ਹੁੰਦੀ ਹੈ, ਜਦੋਂ ਗੱਲ ਮੀਡੀਆ 'ਚ ਚਲੀ ਜਾਂਦੀ ਹੈ, ਜਦੋਂ ਪਰਿਵਾਰ ਗਵਰਨਰ ਕੋਲ ਚਲਿਆ ਜਾਂਦਾ, ਇਹ ਵੀ ਇੱਕ ਦੇਖਣ ਵਾਲੀ ਗੱਲ ਹੈ। ਪਰਿਵਾਰ ਗਵਰਨਰ ਕੋਲ ਜਾਂਦਾ, ਮੁੱਖ ਮੰਤਰੀ ਕੋਲ ਨਹੀਂ ਜਾਂਦਾ। ਯਾਨੀ ਪੰਜਾਬ ਪੁਲਿਸ ਤੇ ਤੇ ਜਾਂ ਪੁਲਿਸ ਰਾਜ ਦੀ ਜਿਹੜੀ ਗੱਲ ਹੁੰਦੀ ਹੈ ਵੀ ਇਸ ਨੇ ਜ਼ਿਆਦਾ ਛੁੱਟੀ ਦਿੱਤੀ ਹੈ, ਸਰਕਾਰ ਨੇ ਪੁਲਿਸ ਨੂੰ, ਇਸ ਕਿਸਮ ਦੀ ਗੱਲ ਚੱਲਦੀ ਹੈ। ਵੈਸੇ ਤਾਂ ਇਹ ਵੀ ਮੈਂ ਤੁਹਾਨੂੰ ਦੱਸਾਂ, ਇਹ ਜਿਹੜਾ ਪੁਲਿਸ ਦਾ ਰੂਲ ਜਿਹੜੇ ਚੱਲ ਰਹੇ ਨੇ, ਇਹ ਅਠਾਰਾਂ ਸੌ ਇਕਾਹਠ ਦੇ ਐਕਟ ਦੇ ਮੁਤਾਬਕ ਨੇ। ਇੱਥੇ ਅਠਾਰਾਂ ਸੌ ਇਕਾਹਠ ਦੇ ਵਿੱਚ ਪੁਲਿਸ ਐਕਟ ਜਿਹੜਾ ਬਣਿਆ ਸੀ, ਉਹਦੇ ਮੁਤਾਬਕ ਹੀ ਸਾਰਾ ਕੁਝ ਚੱਲ ਰਿਹਾ ਹੁਣ। ਹਾਲੇ ਵੀ ਕੋਈ ਜ਼ਿਆਦਾ ਚੇਂਜ ਨਹੀਂ, ਕੋਈ ਤਬਦੀਲੀ ਨਹੀਂ ਹੈ। ਮਤਲਬ ਜੋ ਕੁਛ ਇਹ ਹੋ ਰਿਹਾ ਉਹਦੇ 'ਚ ਜੋ ਉਹਨਾਂ ਦੀਆਂ ਡਿਊਟੀਜ਼, ਉਹਨਾਂ ਦੀਆਂ ਪਾਵਰਸ, ਉਹਨਾਂ ਨੇ ਕੀ ਕ੍ਰਾਈਮ ਨੂੰ ਕਿਵੇਂ ਰੋਕਣਾ, ਇਹ ਸਾਰਾ ਕੁਛ ਹੈ। ਇਹ ਕਹਿੰਦੇ ਹੀ ਨੇ ਕਿ ਪੰਜਾਬ ਪੁਲਿਸ ਲੋਕਾਂ ਦੀ ਸੇਵਾ 'ਚ, ਸੇਵਾ ਵਾਲੀ ਗੱਲ ਨਹੀਂ ਹੈ। ਮੇਰੇ ਯਾਦ ਹੈ ਇੱਕ ਵਾਰ ਕਾਫੀ ਸਾਲ ਹੋ ਗਏ, ਮੈਨੂੰ ਇੱਕ ਲੈਕਚਰ ਲਈ ਮੁਕਤਸਰ ਸਾਹਿਬ, ਮੈਨੂੰ ਅਤੇ ਜਤਿੰਦਰ ਪੰਨੂ ਨੂੰ, ਮੁਕਤਸਰ ਸਾਹਿਬ ਉਦੋਂ ਐਸ ਐਸ ਪੀ ਹੁੰਦੇ ਸੀ ਸ਼ਾਇਦ, ਮੈਂ ਨਾ ਭੁੱਲਾਂ, ਅਤੇ ਉਹਨਾਂ ਦਾ ਉਹਨਾਂ ਨੇ ਬੁਲਾਇਆ ਅਤੇ ਉਹ ਸ਼ਾਇਦ ਉਹ ਵੀ ਯਾਦਵ ਸੀ, ਅਤੇ ਉਹਨਾਂ ਨੇ ਬੁਲਾਇਆ ਕਿ ਤੁਸੀਂ ਇੰਸਪੈਕਟਰ ਰੈਂਕ ਤੱਕ ਦੇ ਬੰਦਿਆਂ ਨੂੰ ਲੈਕਚਰ ਦੇ ਕੇ ਜਾਓ। ਮੈਨੂੰ ਕਿਹਾ ਸੀ ਕਿ ਤੁਸੀਂ ਪਬਲਿਕ ਰਿਲੇਸ਼ਨ ਬਾਰੇ ਦੱਸੋ। ਮੈਂ ਉਹਨਾਂ ਨੂੰ ਇੱਕ ਗੱਲ ਕਹੀ, ਉਹੀ ਗੱਲ ਜਿਹੜੀ ਇੱਧਰ ਮੇਰੇ ਤਾਂ ਯਾਦ ਆਈ। ਮੈਂ ਉੱਥੇ ਕਿਹਾ ਸੀ ਵੀ ਤੁਹਾਡੇ ਕੋਲ ਬੜੀਆਂ ਪਾਵਰਸ ਨੇ, ਮੈਂ ਕੈਨੇਡਾ ਅਮਰੀਕਾ 'ਚ ਬਹੁਤ ਵਾਰ ਦੇਖਿਆ ਹੈ, ਜੇ ਕਦੇ ਕਿਸੇ ਨੇ ਰੋਕਣਾ ਵੀ ਹੈ ਪੁਲਿਸ ਵਾਲੇ ਨੇ ਤਾਂ ਸਰ ਕਹਿ ਕੇ ਬੁਲਾਉਂਦੇ ਨੇ, ਤੁਹਾਡੇ ਤਾਂ ਸਿੱਧੇ ਹੀ ਅਗਲਾ ਕਿੱਧਰ ਨੂੰ ਮੂੰਹ ਚੱਕਿਆ ਹੋਏ। ਮੈਂ ਕਿਹਾ ਬੋਲਣ ਵੇਲੇ ਤਾਂ ਤੁਹਾਨੂੰ ਕੋਈ ਫਰਕ ਨਹੀਂ ਪੈਂਦਾ, ਤੁਸੀਂ ਬੋਲ ਸਕਦੇ ਹੋ, ਆਰਾਮ ਨਾਲ ਗੱਲ ਕਰ ਸਕਦੇ ਹੋ। ਹਾਂਜੀ ਤੁਸੀਂ ਇਹ ਦਿਖਾਓ, ਕਾਗਜ਼ ਦਿਖਾਓ, ਨਹੀਂ ਉਹਨੇ ਕਾਗਜ਼ ਚਲਾਨ ਕਰ ਦਿਓ। ਇਹ ਜਿਹੜਾ ਜ਼ੁਬਾਨ ਨਾਲ ਤੁਸੀਂ ਅਗਲੇ ਨੂੰ ਨੁਕਸਾਨ ਕਰਦੇ ਹੋ ਅਤੇ ਉਹ ਤਾਂ ਬੰਦਾ ਵੈਸੇ ਹੀ ਮਰ ਜਾਂਦਾ, ਤਾਂ ਤਾਂ ਲੋਕ ਪੁਲਿਸ ਕੋਲ ਨਹੀਂ ਜਾਂਦੇ। ਇੱਥੇ ਵੀ ਇਹੀ ਹੋਇਆ, ਅਸਲ ਦੇ ਵਿੱਚ ਇੱਥੇ ਵੀ ਉਹੀ ਹੋਇਆ। ਉੱਥੇ ਕੀ ਹੋਇਆ, ਉਹ ਇਸ ਤਰ੍ਹਾਂ ਲੱਗਦਾ ਕਿ ਇਹ ਦੇਖੋ ਦਾਰੂ ਤਾਂ ਪੀਤੀ ਨਹੀਂ ਸੀ ਕਰਨਲ ਸਾਹਿਬ ਨੇ, ਦਾਰੂ ਪੀ ਨਹੀਂ ਰਹੇ ਸੀ, ਉਹ ਤਾਂ ਮੈਡੀਕਲ ਰਿਪੋਰਟ 'ਚ ਆ ਜਾਂਦੀ ਜੇ ਇਸ ਤਰ੍ਹਾਂ ਦੀ ਗੱਲ ਹੁੰਦੀ। ਦਾਰੂ ਪੀਤੀ ਨਹੀਂ ਹੋਈ ਸੀ। ਕਿ ਜਿਹੜੀ ਰਿਤੂ ਬਾਠ ਕਹਿੰਦੀ ਵੀ ਇਹ ਆ ਰਹੇ ਸੀ ਅਤੇ ਤੋਂ ਬਾਅਦ ਮੈਨੂੰ ਕਿਹਾ ਕਿ ਵੀ ਰੋਟੀ ਦਾ ਕੀ ਹੈ, ਉਹ ਕਹਿੰਦੀ ਬਾਰਾਂ ਵੱਜ ਗਏ, ਤੁਸੀਂ ਬਾਹਰ ਕੁਛ ਖਾ ਲਓ ਅਤੇ ਘਰੇ ਕਿਵੇਂ ਜਗਾਵਾਂਗੇ, ਇਹਨਾਂ ਨੇ ਅੱਜ ਦੱਸਿਆ ਉਹਦੇ 'ਚ ਸਭ ਨੂੰ। ਅਤੇ ਕਹਿੰਦੇ ਵੀ ਚਲੋ ਮੈਗੀ ਖਾ ਲੈਂਦੇ ਹਾਂ, ਅਤੇ ਉਹ ਮੈਗੀ ਖਾ ਰਹੇ ਸੀ, ਇਹਦੇ 'ਚ ਵੀ ਕੋਈ ਗੱਲ ਨਹੀਂ। ਔਰ ਰੋਂਗ ਸਾਈਡ ਤੋਂ ਪੁਲਿਸ ਆਈ ਹੈ, ਪੁਲਿਸ ਕਿਹੜਾ ਪਰਵਾਹ ਕਰਦੀ ਹੈ, ਅਤੇ ਰੋਂਗ ਸਾਈਡ ਤੋਂ ਆ ਕੇ ਅਤੇ ਜਦੋਂ ਉਹਨਾਂ ਨੇ ਇਹ ਇੱਥੇ ਸ਼ੁਰੂਆਤ ਇਹ ਹੁੰਦੀ ਹੈ, ਉਹ ਇਹ ਕਿਹਾ ਉਹ ਦੇਖੋ ਦੋਨੇ ਪਾਸੇ ਆ, ਉਹ ਅਫਸਰ ਹੈ ਅਤੇ ਉਹਨਾਂ ਦੀ ਵੀ ਜਿਹੜੇ ਅਫਸਰਾਂ ਦੀ ਆਪਣੀ ਈਗੋ ਹੁੰਦੀ ਹੈ, ਅਤੇ ਇਹ ਈਗੋ ਦਾ ਟਕਰਾਅ ਸੀ ਸ਼ੁਰੂ ਦੇ ਵਿੱਚ ਤਾਂ ਮੈਨੂੰ ਜੋ ਗੱਲ ਲੱਗੀ ਹੈ, ਜਿਹੜੀ ਬੋਲੀ ਸੀ ਪੁਲਿਸ ਵਾਲਿਆਂ ਦੀ, ਉਹ ਤੋਂ ਇਹ ਟਕਰਾਅ ਸ਼ੁਰੂ ਹੋਇਆ। ਉੱਥੇ ਹੋ ਸਕਦਾ ਉਹਨਾਂ ਦੇ ਵਕੀਲ ਤਾਂ ਇਹ ਕਹਿੰਦੇ ਨੇ ਜੀ ਉਹਨਾਂ ਨੇ ਪਛਾਣਿਆ ਨਹੀਂ, ਉਹਨਾਂ ਨੇ ਡਰਾਈਵਰ ਸਮਝਿਆ ਤਾਂ ਅੱਗੇ ਤੋਂ ਐਂ ਬੋਲਿਆ, ਜੋ ਵੀ ਹੈ ਗੱਲ ਉੱਥੋਂ ਸ਼ੁਰੂ ਹੋਈ, ਹਉਮੈ ਦਾ ਟਕਰਾਅ ਹੋਇਆ। ਉਦੋਂ ਬਾਅਦ ਜਿਸ ਤਰੀਕੇ ਨਾਲ ਕੁੱਟਿਆ, ਅਤੇ ਹੁਣ ਤਾਂ ਲੋਕ ਕਹਿੰਦੇ ਨੇ ਦਾਰੂ ਪੁਲਿਸ ਵਾਲਿਆਂ ਦੀ ਜ਼ਿਆਦਾ ਪੀਤੀ ਹੋਈ ਸੀ, ਹੋ ਵੀ ਸਕਦੀ ਹੈ, ਰਾਤ ਦਾ ਟਾਈਮ ਸੀ, ਅਤੇ ਜਿਵੇਂ ਰਾਡਾਂ ਨਾਲ ਕੁੱਟਿਆ, ਕੱਢ ਲਿਆ ਉਹ ਵੀ ਰਾਡਾਂ, ਅਤੇ ਇਸ ਤਰ੍ਹਾਂ ਇਸ ਤਰੀਕੇ ਨਾਲ ਪਹਿਲਾਂ ਇਹਨਾਂ ਨਾਲ, ਫਿਰ ਦੂਜੀ ਗੱਡੀ ਆ ਗਈ ਜਿਹੜੀ ਰਜਿੰਦਰਾ ਗਈ ਹੋਈ ਸੀ, ਅਤੇ ਉਹ ਦਸ ਬਾਰਾਂ ਬੰਦੇ ਜਿਹੜੇ ਨੇ ਉਹਨਾਂ ਨੇ ਕੁੱਟਿਆ। ਜਿਹੜੀ ਗੱਲ ਅੱਜ ਦੱਸੀ ਗਈ ਬ- ਅ, ਜਿਹੜੀ ਹੈ ਮਿਸਿਸ ਕਰਨਲ ਅ, ਪੁਸ਼ਪਿੰਦਰ ਬਾਠ ਵੱਲੋਂ। ਤਾਂ ਉਹ ਤਾਂ ਲੱਗਦਾ ਬਹੁਤ ਮੀਡੀਆ ਨੂੰ ਤਾਂ ਜਿਵੇਂ ਦੱਸਿਆ ਅ, ਅੰਗਦ ਨੇ, ਉਹਨੇ ਆਪਦੇ ਅ, ਦਿਖਾਈਆਂ, ਸੱਟਾਂ ਵੀ ਦਿਖਾਈਆਂ ਔਰ ਕਰਨਲ ਸਾਹਿਬ ਦੀ ਫੋਟੋ ਵੀ ਦਿਖਾਈ ਗਈ ਕਿਸ ਤਰੀਕੇ ਨਾਲ ਬਾਂਹ ਤੇ ਪਲਸਤਰ ਲੱਗਿਆ ਤੇ ਬੈਠੇ ਨੇ। ਤੋ ਇਹ ਸਾਰਾ ਮਸਲਾ, ਸਵਾਲ ਤਾਂ ਇਹ ਖੜ੍ਹਾ ਹੁੰਦਾ ਕਿ ਪੁਲਿਸ ਕਦੋਂ ਬਦਲੂਗੀ ਜੀ ਫਿਰ? ਕੀ ਪੁਲਿਸ ਨੂੰ ਇੰਨੀ ਪਾਵਰ ਦਿੱਤੀ ਹੈ ਕਿ ਜਿਹਦਾ ਦਿਲ ਕਰਦਾ, ਜਿਹਨੂੰ ਮਰਜ਼ੀ ਜੋ ਮਰਜ਼ੀ ਕਰ ਲਓ? ਤਾਂ ਕਹਿ ਰਹੇ ਨੇ ਕਿ ਇੱਕ ਐਨਕਾਊਂਟਰ ਕਰਕੇ ਦੂਜਾ ਕਰ ਲਾਂਗੇ। ਤੇ ਇੱਥੇ ਹੀ ਤਾਂ ਸਵਾਲ ਉੱਠਣ ਲੱਗੇ ਵੀ ਕਿ ਕਿ ਚੱਲ ਕੀ ਰਿਹਾ, ਕਦੋਂ ਅਸੀਂ ਯਾਨੀ ਅਸੀਂ ਸਮੇਂ ਦੇ ਹਾਣ ਤੇ ਕਦੋਂ ਹੋਵਾਂਗੇ? ਇਹ ਰੂਲ ਜਿਹੜਾ ਹੈ ਅਠਾਰਾਂ ਸੌ ਇਕਾਹਠ ਦਾ ਉਵੇਂ ਚੱਲੂਗਾ ਜਾਂ ਕਿੰਨਾ ਕੁ ਚਿਰ ਚੱਲੂਗਾ? ਤੇ ਅਗਲਾ ਸਵਾਲ ਇਹ ਹੈ ਕਿ ਆਮ ਬੰਦੇ ਨੂੰ ਇਨਸਾਫ ਕਿਵੇਂ ਮਿਲੂਗਾ? ਕੀ ਇਹ ਇਨਸਾਫ ਵਾਲੀ ਗੱਲ ਹੈ ਜਿਸ ਤਰੀਕੇ ਨਾਲ ਇਹ ਸਾਰਾ ਕੁਝ ਹੋਇਆ ਹੈ? ਤੇ ਜੇ ਇਹ ਇੰਨੇ ਪਾਵਰਫੁਲ ਫੈਮਿਲੀ ਨਾ ਹੁੰਦੀ ਜਾਂ ਇੰਨਾ ਤਰੱਦਦ ਨਾ ਕਰਦੇ, ਨਾ ਲੋਕਾਂ ਦੇ ਵਿੱਚ ਇਸ ਤਰ੍ਹਾਂ ਜਾਂਦੇ, ਤਾਂ ਕੀ ਲੱਗਦਾ ਕਿ ਅ, ਇਹਨਾਂ ਨੂੰ ਅ, ਜਿਹੜਾ ਹੈ ਇਨਸਾਫ ਮਿਲਣ ਵੱਲ ਨੂੰ ਗੱਲ? ਹਾਲੇ ਕਿਹੜਾ ਇਨਸਾਫ, ਦਸ ਦਿਨ ਹੋ ਗਏ ਸਾਰੀ ਗੱਲਬਾਤ ਨੂੰ, ਧਰਨੇ ਤੇ ਬੈਠਣਾ ਪੈ ਰਿਹਾ। ਇਹਦਾ ਮਤਲਬ ਚਾਹੇ ਕਿਸਾਨ ਹੋਣ, ਚਾਹੇ ਮਜ਼ਦੂਰ ਹੋਣ, ਚਾਹੇ ਜਿਹੜੇ ਪ੍ਰੋਫੈਸਰ ਹੋਣ, ਚਾਹੇ ਮਾਸਟਰ ਹੋਣ, ਟੀਚਰ ਹੋਣ, ਸਭ ਨੂੰ ਇਨਸਾਫ ਲਈ ਧਰਨੇ ਤੇ ਬੈਠਣਾ ਪਿਆ ਕਰੂਗਾ। ਊਂ ਸਰਕਾਰ ਨਹੀਂ ਸੁਣਦੀ। ਇਹ ਤਾਂ ਸਰਕਾਰ ਦਾ ਫਰਜ਼ ਸੀ ਕਿ ਜੇ ਇਸ ਤਰ੍ਹਾਂ ਦਾ ਕੁਛ ਹੋਇਆ ਹੈ ਤੇ ਉਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ ਸੀ, ਤੇ ਹੁਣ ਇਨਸਾਫ ਦੀ ਥਾਂ ਤੇ ਇਹ ਕੁਛ ਹੁੰਦਾ। ਤੋ ਇਹ ਸਾਰਾ ਮ, ਸਵਾਲ ਤਾਂ ਬੜੇ ਵੱਡੇ ਖੜ੍ਹੇ ਕਰਤੇ ਇਸ ਇਕੱਲੇ ਇੰਸੀਡੈਂਟ ਨੇ, ਔਰ ਜਿਹਦੇ ਜਿਹਦੇ ਕਰਕੇ ਇਹ ਅ, ਸੰਸਦ ਦੇ ਵਿੱਚ ਵੀ ਤੇ ਵਿਧਾਨ ਸਭਾ 'ਚ ਵੀ ਇਹ ਇਸ ਤਰ੍ਹਾਂ ਦੀ ਜਿਹੜੀ ਗੱਲ ਚੱਲ ਰਹੀ ਹੈ। ਤਾਂ ਮੈਂ ਇਹ ਸਮਝਦਾ ਕਿ ਜੇ ਇਸ ਤਰ੍ਹਾਂ ਦੀ ਫੈਮਿਲੀ ਨਾਲ ਇਸ ਤਰ੍ਹਾਂ ਹਾਲੇ ਤੱਕ ਵੀ ਇਹ ਕੁਛ ਚੱਲ ਰਿਹਾ ਹੈ, ਤੇ ਫਿਰ ਹਾਲਾਤ ਜਿਹੜੇ ਨੇ ਆਮ ਬੰਦੇ ਦੇ ਇਸ ਸੂਬੇ ਦੇ ਵਿੱਚ ਕਿਸ ਤਰ੍ਹਾਂ ਦੇ ਹੋਣਗੇ, ਇਹ ਸੋਚਣ ਦੀ ਲੋੜ ਹੈ। ਸੱਚਮੁੱਚ ਹੀ ਕਿਸਾਨ ਆਪਣੇ ਜਿਹੜਾ ਹੈ ਉਹਨਾਂ 'ਤੇ ਜੋ ਕੁਛ ਹੋਇਆ, ਉਹਨਾਂ ਦੇ ਵੀ ਤਰੀਕਾ ਕੋਈ ਜ਼ਿਆਦਾ ਵਧੀਆ ਨਹੀਂ ਸੀ, ਜਿਵੇਂ ਗੁਪਤ ਤਰੀਕੇ ਨਾਲ ਇਹ ਸਾਰਾ ਕੁਛ ਹੋਇਆ। ਉਹ ਵੱਖਰੀ ਗੱਲ ਹੈ ਵੀ ਧਰਨਾ ਕਿਹਨੇ ਲਾਇਆ, ਕਿਉਂ ਕੀਤਾ, ਸੜਕ ਹਰਿਆਣੇ ਨੇ ਰੋਕੀ ਸੀ ਜਾਂ ਇਹਨਾਂ ਨੇ ਰੋਕੀ ਸੀ, ਉਹ ਸਾਰੀਆਂ ਗੱਲਾਂ। ਗੱਲ ਤਾਂ ਪੁਲਿਸ ਦੀ ਹੈ, ਪੁਲਿਸ ਕੀ ਕਰ ਰਹੀ ਹੈ। ਤੇ ਪੁਲਿਸ ਪੁਲਿਸ ਨੂੰ ਪਾਵਰਸ ਤਾਂ ਇੰਨੀਆਂ ਦਿੱਤੀਆਂ ਹੋਈਆਂ ਨੇ ਮਾਨ ਸਾਹਿਬ ਨੇ, ਤੇ ਕਿਸਾਨਾਂ ਨਾਲ ਗੱਲਬਾਤ ਕਰਨ ਲਈ ਵੀ ਪੁਲਿਸ ਉੱਥੇ ਜਾਂਦੀ ਸੀ, ਯਾਨੀ ਕੋਈ ਪੋਲੀਟੀਕਲ ਬੰਦਾ ਨਹੀਂ ਗੱਲ ਕਰ ਰਿਹਾ ਇੱਥੇ, ਜਿਹੜਾ ਕੁਛ ਪੋਲੀਟੀਸ਼ੀਅਨ ਨੂੰ ਕਰਨਾ ਚਾਹੀਦਾ ਉਹ ਵੀ ਪੁਲਿਸ ਨੂੰ ਦਿੱਤਾ ਹੋਇਆ। ਸੋ ਇਸ ਤਰੀਕੇ ਨਾਲ ਜਿਹੜੀ ਇਹ ਪੁਲਿਸ ਨੇ ਹੁਣ ਕੀਤਾ ਹੈ, ਜਾਂ ਹੁਣ ਮਨੁੱਖੀ ਅਧਿਕਾਰਾਂ ਵਾਲੇ ਉੱਠ ਖੜ੍ਹੇ, ਉਹ ਕਹਿੰਦੇ ਆ ਲੱਤ 'ਚ ਹੀ ਗੋਲੀ ਕਿਉਂ ਲੱਗਦੀ ਹੈ, ਇਹ ਵੀ ਇੱਕ ਸਵਾਲ ਹੈ। ਇਹ ਤਾਂ ਜਸਵੰਤ ਖਾਲੜਾ ਵਾਂਗੂ ਹੁਣ ਅਸਲ ਮਸਲਾ ਇਹ ਹੈ ਲੱਤ 'ਚ ਗੋਲੀ ਲੱਗਦੀ ਗੈਂਗਸਟਰਾਂ 'ਤੇ ਜਾਂ ਕ੍ਰਿਮੀਨਲਸ 'ਤੇ, ਇਸ ਕਰਕੇ ਲੋਕ ਜ਼ਿਆਦਾ ਨਹੀਂ ਬੋਲ ਰਹੇ, ਅਦਰਵਾਈਜ਼ ਤਾਂ ਗੱਲ ਇਸ ਤਰ੍ਹਾਂ ਦੀ ਹੋਈ ਹੈ ਵੀ ਹਿਊਮਨ ਰਾਈਟਸ ਦੇ ਐਂਗਲ ਤੋਂ ਤਾਂ ਇਹ ਨਹੀਂ, ਹਿਊਮਨ ਰਾਈਟਸ ਦਾ ਐਂਗਲ ਤਾਂ ਇਹ ਵੀ ਵਾਇਲੇਟ ਹੀ ਹੋਇਆ ਵੱਡੇ ਪੱਧਰ 'ਤੇ। ਚਲੋ ਜਿਹੜੀ ਗੱਲ ਮੈਂ ਸ਼ੁਰੂ 'ਚ ਕਹੀ ਸੀ ਕਿ ਨਵਾਂ ਮੋੜ ਆ ਗਿਆ, ਨਵਾਂ ਮੋੜ ਇਹ ਆਇਆ ਕਿ ਹੁਣ ਪਰਿਵਾਰ ਕਹਿੰਦਾ ਪੱਕਾ ਮੋਰਚਾ ਹੈ।
ਔਰ ਵੱਡੀ ਗਿਣਤੀ 'ਚ ਹੁਣ ਕ- ਜਿਹੜੇ ਹੋਰ ਮੋਬਿਲਾਈਜ਼ ਹੋ ਰਹੇ ਨੇ। ਤੇ ਪਤਾ ਤਾਂ ਇਹ ਵੀ ਲੱਗਿਆ ਕਿ ਜੇ ਕੋਈ ਨਹੀਂ ਹੁੰਦਾ, ਇਹ ਤਾਂ ਜਿਹੜੇ ਸਾਬਕਾ ਫੌਜੀ ਨੇ ਜਿਹੜੇ ਬੈਠੇ ਨੇ, ਤੇ ਨਹੀਂ ਤਾਂ ਫਿਰ ਸਰਵਿੰਗ ਵਾਲੇ ਵੀ ਅ, ਕਹਿੰਦੇ ਵੀ ਅਸੀਂ ਵੀ ਪ੍ਰੋਟੈਸਟ, ਕਿਉਂਕਿ ਉਹ ਬੰਦਾ ਸਰਵਿੰਗ ਹੈ, ਉਹਨਾਂ ਦੀ ਯੂਨਿਟ ਵੀ ਹੈ। ਤੇ ਯਾਨੀ ਹੁਣ ਮਸਲਾ ਪੁਲਿਸ ਵਰਸਸ ਜਿਹੜਾ ਹੈ ਆਰਮੀ ਵੀ ਬਣਦਾ ਜਾ ਰਿਹਾ ਹੈ। ਸਰਕਾਰ ਕਿਉਂ ਇਸ ਨੂੰ, ਮਾਨ ਸਾਹਿਬ ਦੀ ਹੱਦ ਤੱਕ ਮੈਨੂੰ ਨਹੀਂ ਲੱਗਦਾ, ਮੈਂ ਨਹੀਂ ਸੁਣਿਆ ਕਿ ਕੱਲ੍ਹ ਮੈਂ ਗੱਲ ਕਰੂੰਗਾ ਪਰਿਵਾਰ ਦੇ ਕਿਸੇ ਮੈਂਬਰ ਨਾਲ, ਤੇ ਲੇਕਿਨ ਮੈਂ ਸੁਣਿਆ ਨਹੀਂ ਕਿ ਮਾਨ ਸਾਹਿਬ ਜਾਂ ਉਹਨਾਂ ਦੇ ਕੋਈ ਮੰਤਰੀ ਨੇ ਗੱਲ ਕੀਤੀ ਹੋਵੇ। ਹਾਂ, ਅੱਜ ਵਿਰੋਧੀ ਧਿਰ ਦੇ ਦੋ ਲੀਡਰ ਤਾਂ ਜ਼ਰੂਰ ਬੋਲੇ। ਕਾਂਗਰਸ ਵੱਲੋਂ ਉੱਥੇ ਧਰਨੇ ਤੇ ਬੈਠੇ ਸੀ ਡਾਕਟਰ ਧਰਮਵੀਰ ਗਾਂਧੀ, ਉਹਨਾਂ ਨੇ ਵੀ ਇਹੀ ਗੱਲ ਕੀਤੀ, ਔਰ ਪ੍ਰਨੀਤ ਕੌਰ, ਤੇ ਉਹ ਹੁਣ ਤਾਂ ਭਾਰਤੀ ਜਨਤਾ ਪਾਰਟੀ 'ਚ ਨੇ, ਉਹ ਸੀ। ਉਹਨਾਂ ਦੀ ਬੇਟੀ ਜਿਹੜੀ ਇੱਥੋਂ ਦੀ ਇੰਚਾਰਜ ਹੈ, ਮ- ਜ- ਅਹ ਜਿਹੜੀ ਯੁਵਾ ਸੈੱਲ ਹੈ ਵੂਮਨ ਦਾ, ਉਹ ਉਹ ਜੈਂਦਰ ਕੌਰ। ਯਾਨੀ ਪੋਲੀਟੀਸ਼ੀਅਨ ਆਏ, ਹਾਲਾਂਕਿ ਇਹ ਉਹਨਾਂ ਨੇ ਕੋਈ ਜ਼ਿਆਦਾ ਨਹੀਂ, ਉਹਨਾਂ ਨੇ ਮੀਡੀਆ 'ਚ ਹੀ ਗੱਲ ਕੀਤੀ, ਉੱਥੇ ਨਹੀਂ ਭਾਸ਼ਣ ਦਿੱਤੇ। ਲੇਕਿਨ ਗੱਲ ਇਹ ਹੈ ਕਿ ਇਹ ਮਸਲਾ ਪੋਲੀਟੀਕਲ ਵੀ ਬਣ ਗਿਆ ਔਰ ਮਸਲਾ ਸ- ਇਹ ਜਿਹੜਾ ਹੈ ਅ, ਇਨਸਾਫ ਦਾ ਵੀ ਬਣਿਆ ਹੋਇਆ। ਔਰ ਸਭ ਤੋਂ ਵੱਡੀ ਗੱਲ ਹੈ ਕਿ ਇੱਕ ਵਾਰ ਫਿਰ ਸਵਾਲ ਉੱਠਣੇ ਸ਼ੁਰੂ ਹੋ ਗਏ ਕਿ ਕੀ ਸਾਡੀ ਪੁਲਿਸ ਸਮੇਂ ਦੇ ਹਾਣ ਦੀ ਹੈ, ਜਾਂ ਇੱਥੇ ਪੁਲਿਸ ਰਾਜ ਹੈ, ਜਾਂ ਇਹ ਪੁਲਿਸ ਰਾਜ ਜੇ ਐਂ ਚੱਲਦਾ ਰਿਹਾ ਤਾਂ ਲੋਕਾਂ 'ਚ ਰਿਜ਼ੈਂਟਮੈਂਟ ਵੱਧ ਸਕਦੀ ਹੈ। ਇਹ ਵੱਡੇ ਸਵਾਲ ਨੇ ਜਿਨ੍ਹਾਂ ਨੂੰ ਇੱਕ ਵਾਰ ਫੇਰ ਭਗਵੰਤ ਮਾਨ ਨੂੰ ਐਡਰੈਸ ਕਰਨਾ ਚਾਹੀਦਾ ਹੈ। ਬਚ ਕੇ ਰਹਿਣ ਦੀ ਕੋਈ ਐਸਕੇਪਿਜ਼ਮ, ਕੋਈ ਰਾਹ ਨਹੀਂ ਹੁੰਦਾ ਕਿਸੇ ਵੀ ਸਮੱਸਿਆ ਦਾ। ਤੁਹਾਡਾ ਬਹੁਤ ਬਹੁਤ ਸ਼ੁਕਰੀਆ।